ਸਾਢੇ ਛੇ ਨੂੰ ਦਿੰਨੇ, ਸੱਤ ਨੂੰ ਦਿੰਨੇ, ਪੂਰੇ ਸਾਢੇ ਸੱਤ ਨੂੰ ਦਿੰਨੇ। ਐਂਡ ਲੈ ਬਸ।
ਦਸ ਦਸ ਨੂੰ ਪਾ ਲਾਂਗੇ।
ਨਾ ਬੌਲੀਆਂ ਗੱਲਾਂ ਨਾ ਕਰ।
ਠੀਕ ਨਹੀਂ ਜੀ?
ਤੇਰਾ ਮਾੜਾ ਵੀ ਵਿੱਚੇ, ਤਕੜਾ ਵੀ, ਸਾਰਾ ਕੁਝ ਵਿੱਚ ਆ।
ਸਹੀ ਹੈ, ਸਹੀ ਹੈ।
ਹੁਣ ਮੈਂ ਇੱਕ ਰੁਪਿਆ ਨਹੀਂ ਵੱਧ ਕੇ ਲਾਉਂਦਾ, ਅਗਲਾ ਵੀ
ਕਿੰਨੇ ਤੈਂ ਕਾ ਹੋਰ ਕਿੰਨੇ ਤੈਂ ਕਾ ਹੋਰ।
ਉਹ
ਨਹੀਂ ਲਊ ਤਾਂ ਮੈਂ ਖੜਾ, ਜੋ ਜਵਾਬ ਦੂੰ ਮੈਂ ਖੜਾ।
ਨਹੀਂ ਲਵਾਂਗੇ ਜੋ ਤਾਂ ਜੋ ਤਾਂ ਕਹਿ ਤਾਂ ਲਵਾਂਗੇ, ਲਵਾਂਗੇ ਕਿਉਂ ਨਹੀਂ?
ਠੀਕ ਬਰਾਬਰ। ਕੋਈ ਨਹੀਂ, ਕੋਈ ਨਹੀਂ।
ਭੱਜਣਾ ਥੋੜੀ ਵਿੱਚੋਂ।
ਮੈਨੂੰ ਅਗਲਾ ਮੇਰੀ ਜ਼ਬਾਨ ਤੇ ਫੁੱਲ ਚਾੜੂਗਾ।
ਸਹੀ ਹੈ, ਉਹਨਾਂ ਨੇ ਚਾੜ ਦੇਣੇ। ਬੋਲ ਲਿਆਓ ਸਾਈ, ਸਾਈ ਫੜਾਓ
ਉਹਨਾਂ ਨੇ ਇਕੱਠੇ ਲੈ ਸਾਈ ਦੇ ਭਾਈ। ਹਾਂ
ਹੋ ਗਿਆ।
ਨਹੀਂ ਨਹੀਂ,
ਨਹੀਂ ਨਹੀਂ, ਇਹ ਤੋਂ ਕੋਈ ਚੱਕਰ
ਨਹੀਂ ਨਹੀਂ, ਸਾਢੇ ਸੱਤ ਦੀ ਦੇ ਦਿਓ ਸਾਈ ਤੁਸੀਂ।
ਸਾਢੇ ਸੱਤ ਦੀ ਫੜਾ ਦੇ ਸਾਈ, ਫੜਾ ਦੇ
ਝੱਟ ਕਰਦਾ ਛੇ ਢਾਈ
ਬੋਲੋ ਵੀ ਪਵਾ ਦੇ।
ਸਾਢੇ ਸੱਤ ਦੀ।
ਨਹੀਂ ਚਾਲੂ ਆਪਾਂ।
ਉੱਪਰ ਨਾ ਚ ਪਾਈ ਕੁਛ ਵੀ।
ਘਟਾ ਦਾਂਗੇ ਕਦਰ।
ਹਾਂ, ਫੇਰ ਨਾ
ਉੱਪਰ ਨਾ ਪਾਇਓ ਬਸ, ਐਂਡ ਆ।
ਇੱਕ ਰੁਪਈਆ ਵੀ ਨਹੀਂ ਚਾਲੂ ਉੱਪਰ ਅਸੀਂ।
ਭੱਜਦੇ ਹੈ ਕਿ ਨਹੀਂ, ਫੇਰ ਕਹੂੰਗੇ।
ਨਹੀਂ
ਠੀਕ ਆ, ਐਂਡ ਆ। ਜੋ ਇਹਨਾਂ ਨੇ ਕਹਿਤਾ ਸੀ ਜਵਾਨ ਤੇ ਫੁੱਲ ਚੜਾ ਦੇਣੀ ਆ।
ਉਹਦੇ ਰੁਪਈਆਂ ਦੇ ਚੜਾਵਾਂਗੇ।
ਕਿੰਨੇ ਦੇ ਦੇਣੇ?
ਰੁਪਈਆ ਭਾਜੀ ਸਾਢੇ ਨੌ ਨੌ ਲੈਣਾ।
ਚਲੋ ਠੀਕ ਹੈ, ਰਹਿਣ ਦਿਓ।
ਗੱਲ ਕਰਤੀ, ਠੀਕ ਨਹੀਂ?
ਚਲੋ ਫਿਰ ਹਜੇ ਖੜੋ ਥੋੜਾ ਜਿਹਾ।
ਕੋਈ ਨਹੀਂ, ਆ ਲੈਣ।
ਕੱਲਾ ਪੁੱਛਿਆ ਜਿਹੜਾ ਮੈਂ ਪੁੱਛਿਆ ਸੀ ਤੈਨੂੰ, ਉਹ ਦੇ ਕੱਲਾ ਪੁੱਛਿਆ ਦੋਨਾਂ ਦਾ ਛੱਡ ਦਿੱਤਾ।
ਆ ਕੱਲਾ ਦੇ ਦੇ ਬਾਈ। ਆਹਾ ਆਹਾ
ਉਹ ਖੜਾ ਉਹਦੇ ਹੈ,
ਇਹ ਇਹੀ ਹੈ।
ਆਹਾ ਹੈ ਜੀ
ਆਹੋ ਆ ਖੜਾ, ਆ ਖੜਾ।
ਦੋਏ ਭਰਾ ਆ।
ਹਾਂ ਬੋਲ ਫਿਰ ਤਾਂ ਇਕੱਲੇ ਦਾ।
ਨਹੀਂ ਬਾਈ, ਕੱਲਾ ਲੈ ਜਾ,
ਕੱਲਾ ਦੇ ਦੇ। ਅੱਠੇ ਦੇ
ਇਕੱਠੇ ਦੇਣਾ।
ਹਾਂ ਨੰਬਰ ਰੋਕ ਲਓ ਅਜੇ, ਕੋਈ ਨਹੀਂ। ਆ ਜਾ ਮੇਰਾ ਬਾਈ, ਆ ਜਾਓ ਇੱਧਰਲੇ ਪਾਸੇ ਆ ਜਾ ਵੀਰੇ,
ਧੁੱਪੇ ਕਿਉਂ ਖੜੇ ਹੋ? ਛਾਵੇਂ ਆ ਜਾਓ, ਆ ਜਾਓ ਇੱਧਰ ਛਾਵੇਂ ਆ ਜਾਓ।
ਆ ਜਾਓ,
ਹੁਣ ਛਾਵੇਂ ਆ ਜਾਓ, ਧੁੱਪ ਬਹੁਤ ਹੈ, ਸੇਜੂ ਕਿਸੇ ਨੂੰ ਧੁੱਪ
ਪਰੇ ਚੱਲ ਜਾਵੇ।
ਆ ਜਾਓ।
ਪਈ। ਕਿਉਂਕਿ ਸਰੋਂ ਦਾ ਤੇਲ ਤੂਲ ਲਾ ਕੇ ਆਇਆ ਅਗਲਾ ਸਿਰ ਨੂੰ ਤਪ ਜੂਗਾ ਸਿਰ।
ਬੋਲ ਬਾਈ, ਕੀ ਲੈਣਾ? ਇੱਧਰ ਆ।
ਸਾਢੇ ਬਾਰਾਂ ਬਾਰਾਂ ਹਜ਼ਾਰ।
ਕਿਹੜਾ ਲੈਂਦਾ ਕਿਹੜੇ ਨੇ?
ਹਾਂਜੀ ਭਾਜੀ,
ਉਹੀ ਮੁੰਡੇ
ਕਰੋ ਤੁਸੀਂ,
ਲਾਉਂਗੇ?
ਨਹੀਂ ਨਹੀਂ, ਤੁਸੀਂ ਲਓ ਜੀ,
ਕਰੋ ਕਰੋ ਤੁਸੀਂ।
ਤੁਸੀਂ
ਨਹੀਂ ਲੈਂਦਾ
ਲੈ
ਲੈਣੇ ਆ?
ਕਿਹੜਾ ਹੈ?
ਤੁਸੀਂ ਲਓ ਤੁਸੀਂ।
ਲਓ, ਲੈ ਲਓ, ਤੁਸੀਂ ਲਓ।
ਨਹੀਂ, ਮੈਂ ਤਾਂ ਨਹੀਂ ਲੈਣੇ, ਅਸੀਂ ਤਾਂ ਸ਼ੁਗਲ ਮੇਲਾ ਦੇਖਣਾ ਹੈ, ਤੁਸੀਂ ਲੈਣੇ ਤਾਂ ਗੱਲ ਕਰ।
ਤੁਸੀਂ ਲੈਣੇ ਆ?
ਨਹੀਂ ਨਹੀਂ, ਲਓ ਤੁਸੀਂ, ਜੇ ਤੁਸੀਂ ਲੈਣੇ ਕੋਈ ਗੱਲ ਨਹੀਂ, ਆਪਾਂ ਕਿਸੇ ਦੇ ਸੌਦੇ 'ਚ
ਨਹੀਂ ਬੋਲੋ ਬੋਲੋ
ਨਹੀਂ ਨਹੀਂ,
ਨਹੀਂ ਬੋਲਣਾ।
ਬੋਲ ਵੇਲ।
ਜੇ ਤੁਹਾਡੇ ਫਿੱਟ
ਬੋਲੋ ਬੋਲੋ। ਸਾਢੇ ਬਾਰਾਂ ਹਜ਼ਾਰ।
ਉਹ ਤੂੰ ਫੈਟ ਆਉਂਦੇ ਤੇਰੇ ਦੇ।
ਆਉਂਦੇ ਆ ਤੁਸੀਂ ਦੱਸੋ। ਕਿ ਨਹੀਂ ਜੀ?
ਬੋਲੋ ਬੋਲੋ। ਸਾਢੇ ਬਾਰਾਂ ਹਜ਼ਾਰ ਕਹਿੰਦਾ ਬਾਈ।
ਛੇ ਛੇ ਹਜ਼ਾਰ ਜੀ।
ਠੀਕ
ਤੁਸੀਂ ਵੀ ਜਾਇਜ਼ ਗੱਲ ਕਰੋ ਯਾਰ,
ਮਾਲ ਦੇ ਮੁੱਲ ਤੇ ਆਓ ਜੀ।
ਹਾਂ, ਇਹ ਮਾੜੇ ਤਕੜੇ ਵਿੱਚ ਆ ਗਏ ਨਾ,
ਇਹ ਵੀ ਜਾਇਜ਼ ਮੰਗਣ।
ਹਾਂਜੀ,
ਨਾ
ਉਹ ਛਾਂਟ ਕੇ ਕੱਢੇ ਤੇ
ਛਾਂਟ ਕੇ, ਛਾਂਟ ਕੇ ਨਹੀਂ, ਉਹ ਹੈਗੇ ਪੰਜ ਇੱਕ ਦੇ ਆ, ਇਹ ਪੰਜ ਇੱਕ ਦੇ ਆ, ਚਾਰ ਘਰਾਂ ਦੇ ਬੱਚੇ ਆ ਇਹ।
ਉਹ ਪੰਜੇ ਇੱਕੋ ਹੀ ਘਰ ਦੇ ਆ।
ਉਹ ਸੋਹਣੇ ਨੇ ਵੇ
ਕੋਈ ਗੱਲ ਨਹੀਂ।
ਉਹ ਬੱਚੇ ਵੀ ਸਾਫ ਆ।
ਨਾ ਮੰਨਦੇ ਆਪਾਂ ਇਹ ਗੱਲ।
ਇਹ ਬਾਈ ਕਹਿੰਦਾ ਬਾਰਾਂ ਪੰਜ ਸੱਠ, ਸਾਢੇ ਬਾਹਠ, ਤੂੰ ਕਹਿੰਦਾ ਤੀਹ ਹੈਂ। ਆਹ ਥੋੜਾ ਜਿਹਾ ਬੋਲ ਬੋਲ।
ਇਹਦੇ ਬਾਈ ਮਿਲ ਜਾਣ ਤਾਂ ਹੋਰ ਲਿਆ ਦੇ, ਇਦਾਂ ਦੇ ਆਪਾਂ ਵੀ ਲੈ ਲਾਂਗੇ।
ਹੂੰ ਨਹੀਂ, ਅਸੀਂ ਕਹਿੰਦੇ ਨਹੀਂ ਏਦਾਂ, ਕੋਈ ਗੱਲ ਨੀ,
ਸੌਦੇ 'ਚ ਗੁੱਸਾ ਨਹੀਂ ਹੁੰਦਾ ਵੀਰੇ।
ਕੋਈ ਗੱਲ ਨਹੀਂ।
ਹਾਂ। ਤੂੰ ਭਾਵੇਂ
ਨਹੀਂ ਉਹ ਵੀ
ਉਹ ਵੀ ਕੁਛ ਨਹੀਂ ਕਹਿੰਦਾ,
ਪੰਦਰਾਂ
ਕੁਛ ਨਹੀਂ ਕਹਿੰਦਾ, ਉਹਨੇ ਕਿਹੜਾ ਗੱਲ ਕਰਤੀ।
ਉਹਨੇ ਕਿਹੜਾ ਕਹਿਣਾ।
ਉਹਦੇ ਮਤਲਬ ਵੀ ਆ ਵੀ ਜੇ ਮਿਲ ਗਿਆ ਤਾਂ ਮੈਨੂੰ ਦੇ ਦਿਓ, ਉਹ ਕੋਈ ਗੱਲ ਨੀ।
ਸਾਢੇ ਛੇ ਨੂੰ ਦਿੰਨੇ, ਸੱਤ ਨੂੰ ਦਿੰਨੇ, ਪੂਰੇ ਸਾਢੇ ਸੱਤ ਨੂੰ ਦਿੰਨੇ ਐਂਡ ਆ ਲੈ ਬਸ।
ਨਹੀਂ ਦਸ ਦਸ ਨੂੰ ਪਾ ਲਾਂਗੇ।
ਨਾ ਬੌਲੀਆਂ ਗੱਲਾਂ ਨਾ ਕਰ।
ਠੀਕ ਨਹੀਂ ਜੀ?
ਤੇਰਾ ਮਾੜਾ ਵੀ ਵਿੱਚੇ ਤਕੜਾ ਵੀ ਸਾਰਾ ਕੁਝ ਵਿੱਚ ਆ।
ਸਹੀ ਹੈ ਜੀ।
ਉਹ ਛੇਲੇ ਟੈਕਾ ਹੋਰ, ਉਹ ਛੇਲੇ ਟੈਕਾ ਹੋਰ।
ਹੁਣ ਮੈਂ ਇੱਕ ਰੁਪਈਆ ਨਹੀਂ ਵੱਧ ਕੇ ਲਾਉਂਦਾ, ਅਗਲਾ ਵੀ ਨਹੀਂ ਲਊ ਤਾਂ ਮੈਂ ਖੜਾ, ਜੋ ਜਵਾਬ ਦੂੰ ਮੈਂ ਖੜਾ।
ਉਹ
ਠੀਕ ਹੈ,
ਕੋਈ ਲੈਣਾ ਨਹੀਂ
ਜੋ ਤਾਂ ਕਹਿ ਤਾਂ ਲਵਾਂਗੇ, ਲਵਾਂਗੇ ਕਿਉਂ ਨਹੀਂ?
ਕੋਈ ਨਹੀਂ ਕੋਈ ਹਾਂ ਹਾਂ
ਭੱਜਣਾ ਥੋੜੀ ਵਿੱਚੋਂ।
ਮੈਨੂੰ ਅਗਲਾ ਮੇਰੀ ਜ਼ਬਾਨ ਤੇ ਫੁੱਲ ਚਾੜੂਗਾ।
ਸਹੀ ਹੈ, ਉਹਨਾਂ ਨੇ ਚਾੜ ਦੇਣੇ। ਬੋਲ ਲਿਆਓ ਸਾਈ, ਸਾਈ ਫੜਾਓ।
ਉਹਨਾਂ ਨੇ ਇਕੱਠੇ ਲੈ ਸਾਈ ਦੇ ਭਾਈ।
ਲਓ ਜੀ ਸਾਈ।
ਹਾਂ,
ਹੋ ਗਿਆ।
ਨਹੀਂ ਨਹੀਂ, ਇਹ ਤੋਂ ਕੋਈ ਚੱਕਰ ਨਹੀਂ,
ਨਹੀਂ ਨਹੀਂ, ਸਾਢੇ ਸੱਤ
ਸਾਢੇ ਸੱਤ
ਪਾਣੀ
ਦੀ ਦਿਓ ਸਾਈ ਤੁਸੀਂ।
ਫੜਾ ਦੇ ਸਾਈ,
ਬੋਲੋ ਵੀ
ਝੱਟ ਕਰ ਛੇ ਹਜ਼ਾਰ
ਸਾਢੇ ਸੱਤ
ਕਢਾ ਲਾਂਗੇ,
ਉੱਪਰ ਨਹੀਂ ਚਾਲੂ ਆਪਾਂ।
ਉੱਪਰ ਆ ਕੇ ਪਾਈ ਕੁਛ ਵੀ।
ਕਢਾ ਲਾਂਗੇ ਕਸਰ।
ਹਾਂ,
ਕਿੰਨੇ ਬੋਲ?
ਉੱਪਰ ਨਾ ਪਾਇਓ ਬਸ।
ਫੇਰ ਨਾ ਕਹੋ ਭੱਜਦੇ ਆ ਕਿ ਨਹੀਂ, ਫੇਰ ਕਹੋਗੇ
ਇੱਕ ਰੁਪਈਆ ਵੀ ਨਹੀਂ ਚਾਲੂ ਉੱਪਰ ਅਸੀਂ।
ਨਹੀਂ, ਦਸ ਨਹੀਂ ਹੋਣੇ
ਭੱਜਦੇ ਆ, ਆਪਾਂ ਉੱਪਰ ਚਾਲੂ ਨਹੀਂ ਆ।
ਨਾ ਨਾ,
ਦਸ ਨਹੀਂ ਹੋਣੇ।
ਉਹ ਵਿਚਾਰਾ ਕਿਵੇਂ ਕੀ ਕਰਨਗੇ, ਸਾਂਝੇ ਨੇ।
ਸਾਢੇ ਸੱਤ ਤੋਂ ਉੱਪਰ ਨਹੀਂ ਆਪਾਂ ਬਈ ਚਾਲੂ, ਆਪਾਂ ਤੁਹਾਡੀ ਜ਼ਬਾਨ ਤੇ
ਅਸੀਂ ਤਾਂ ਤੇਰੀ ਜ਼ਬਾਨ ਤੇ ਫੁੱਲ ਚੜ ਗਏ, ਅਸੀਂ ਤਾਂ ਛੇ ਹਜ਼ਾਰ ਲਾ ਖੜ ਗਏ।
ਉਹ ਇੱਕ ਸਾਂਝੇ ਲੈ ਰਹੇ, ਪਤਾ ਨਹੀਂ
ਫੁੱਲ ਚੜਾਤੇ।
ਹਾਂ
ਆਪ ਚ ਨਾਲ ਲੜਪਣ ਮਹਿੰਗੇ ਬੰਦਿਆਂ ਪਿੱਛੇ
ਹੂੰ
ਨਹੀਂ ਲੜਦੇ ਤਾਂ ਨਹੀਂ,
ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਆ,
ਹਾਂ, ਇਹਨਾਂ ਨੇ ਭੱਜਣਾ
ਹੋ ਜਾਂਦਾ ਕਈ ਵਾਰੀ ਤਰਾਜ।
ਹੋ ਜਾਂਦੀ ਗੱਲ ਆ।
ਤਾਂ ਮੇਰੀ ਹੋ ਗਿਆ ਜੀ।
ਉਹ ਤਾਂ ਕਰਨੀ ਹੁੰਦੀ ਆ।
ਫੜ ਲਾ ਗੁਰਪ੍ਰੀਤ, ਫੜ ਲਾ, ਚੰਗਾ ਰਹੂੰਗਾ ਮੇਰਾ ਭਰਾ, ਤੂੰ ਚੰਗਾ
ਚੰਗਾ
ਫੜ ਲੈ ਯਾਰ, ਦੇ
ਰਹੂੰਗਾ,
ਤੇਲ ਦਾ ਤੜਕਾ ਲਾ ਲੈ,
ਪਰੇ।
ਤੇਰੀ ਕਸਰ ਕਢਾ ਦੂੰ, ਚਿੰਤਾ ਨਾ ਕਰ। ਫੜ, ਕਢਾ ਦਾਂਗੇ, ਫੜੋ,
ਉਹ ਵਧੀਆ ਹੈ, ਗਰਮੀ ਦਾ ਮਹੀਨਾ ਹੈ।
ਹੋ ਗਏ ਜੇ ਕਹਤਾ।
ਕੋਈ ਨਹੀਂ, ਕੋਈ
ਹੋਰ ਮਾੜੇ ਚੰਗੇ ਵਿੱਚ ਹੀ ਆ ਜੀ। ਇਹਦਾ ਵੀ ਰੰਗ ਦੇਖ ਲੈ ਕਿਹਾ ਜਿਹਾ ਛੇਲਾ ਆ ਚੰਗਾ ਹੈ ਨਾ ਚੋ ਸਾਰਿਆਂ
ਫੜ ਲਾ, ਫੜ ਲਾ, ਫੜ ਲਾ।
ਸੱਤ ਨੂੰ ਹੁੰਦਾ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਆ ਚੰਗਾ ਹੈ, ਮੇਮਣਾ ਮੰਨਦੇ ਆ ਗੱਲ ਆਪਾਂ।
ਆ ਫੜਿਓ
ਬਾਕੀ ਤਾਂ ਤੈਨੂੰ ਪਤਾ ਹੀ ਹੈ ਫਿਰ ਨਾਥੂ ਹੁਰੀ ਨੇ ਵਿੱਚ।
ਉਰੇ।
ਹੋਰ
ਹਾਂਜੀ ਹਾਂਜੀ, ਸਹੀ ਗੱਲ ਆ।
ਓਏ ਅੱਡ ਕਾਹਨੂੰ ਲਿਆਨਾ, ਤੂਰੀ ਆ ਜਾ।
ਤੂੰ ਨਾ ਲਿਜਾ ਅੱਡ, ਆ ਜਾ।
ਲਾਟ ਸੱਟ ਆ ਉਹਨਾਂ ਦੀ ਵੀ, ਉਹ ਕਹਿੰਦੇ ਬਸ।
ਉਹ ਵੀ ਆਪਾਂ ਰਾਜੂ ਦਾ ਵਿਚਾਰਾ ਕਹਿਣ ਕੀਤਾ।
ਸਾਢੇ ਸੱਤ ਦੀ ਲਾਸਟ ਹੈ, ਹੈਂ ਲਾਸਟ ਸਾਢੇ ਸੱਤ ਦੀ ਹੈ।
ਨਹੀਂ ਨਹੀਂ, ਲਾਸਟ।
ਮੈਂ ਤਾਂ ਜਾਣ ਜਾਣਾ ਅੱਖ ਚੱਕ ਪਾ ਕੇ,
ਉਹ ਅਸੀਂ ਬਿਨਾਂ ਪੁੱਛਿਆ, ਅਸੀਂ ਗੁਰਪ੍ਰੀਤ ਬਿਨਾਂ ਪੁੱਛਿਆ ਰੇਟ ਲਾਤਾ ਉਹਨਾਂ ਨੂੰ।
ਅਸੀਂ ਤੁਹਾਨੂੰ ਕਿਹਾ ਵੀ ਨਹੀਂ।
ਅੱਖ ਚੱਕ ਪਾ ਕੇ
ਉਹਨਾਂ ਨੂੰ ਪੁੱਛਿਆ ਉਹਨਾਂ ਨੂੰ
ਆਪਾਂ ਤਾਂ ਕਿਹਾ ਹੀ ਨਹੀਂ, ਕੋਈ ਸਲਾਹ ਤਾਂ ਨਹੀਂ ਕੀਤੀ ਸੀ ਪਹਿਲਾਂ।
ਨਾ ਕੋਈ ਸਲਾਹ ਨਹੀਂ ਕਰੀ।
ਹਾਂ।
ਪੁੱਛਿਆ।